ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਿਲਾ ਤੀਜਾ ਘਰ ਦੂਜਾ ਚੌਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਏ ਧਨ ਅਖੁੱਟ ਨਾ ਨਿਖੁਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਇਹ ਧਨ ਅਖੁੱਟ ਨਾ ਨਿਖੁਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਆਪਣੇ ਸਤਿਗੁਰ ਕੋ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਸੇ ਧਨਵੰਤ ਹਰ ਨਾਮ ਲਿਵ ਲਾਏ, ਗੁਰ ਪੂਰੈ ਹਰ ਧਨ ਪ੍ਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਭਵ ਗੁਣ ਕਾਟ ਗੁਣ ਹਿਰਦੈ ਸਮਾਏ, ਪੂਰੇ ਗੁਰ ਕੈ ਸਹਿਜ ਸੁਭਾਏ। ਪੂਰੇ ਗੁਰ ਕੇ ਸਾਚੀ ਬਾਣੀ, ਸੁਖ ਮਨ ਅੰਤਰ ਸਹਿਜ ਸਮਾਣੀ। ਏਕ ਅਚਰਜ ਜਨ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਈ। ਨਾਮ ਅਮੋਲਕ ਨਾ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਸਭ ਮੈਂ ਵਸੈ ਪ੍ਰਭ ਏਕੋ ਸੋਏ, ਗੁਰਮਤਿ ਘਟ ਪ੍ਰਗਟ ਹੋਏ।
ਸਹਿਜੇ ਜਿਨ ਪ੍ਰਭ ਜਾਣ ਪਛਾਨਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਸਭ ਮੈਂ ਵਸੈ ਪ੍ਰਭ ਏਕੋ ਸੋਏ, ਗੁਰਮਤਿ ਘਟ ਪ੍ਰਗਟ ਹੋਏ। ਸਹਿਜੇ ਜਿਨ ਪ੍ਰਭ ਜਾਣ ਪਛਾਨਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਧਨਾਸਰੀ ਰਾਗ ਦੇ ਅੰਦਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਤਰੇਹਠ ਚੌਂਹਠ ਤੇ ਸੁਭਾਇਮਾਨ ਹੈ। ਗੁਰੂ ਅਮਰਦਾਸ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ, ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੈ ਸਤਿਗੁਰ ਦਿਆ ਦਿਖਾਏ। ਕਹਿਣ ਲੱਗੇ, ਨਾਮ ਧਨ ਜਿਹੜਾ ਹੈ ਇਹ ਕਦੇ ਖਤਮ ਨਹੀਂ ਹੋਵੇਗਾ, ਨਾ ਇਹ ਘਟੇਗਾ, ਨਾ ਸਾਡਾ ਸਾਥ ਛੱਡ ਕੇ ਜਾਏਗਾ। ਇੱਕ ਦੁਨਿਆਵੀ ਧਨ ਹੈ, ਜਿਉਂ ਜਿਉਂ ਅਸੀਂ ਉਹ ਧਨ ਖਰਚਦੇ ਹਾਂ ਧਨ ਘਟਦਾ ਹੀ ਜਾਂਦਾ, ਵੱਧਦਾ ਨਹੀਂ ਹੈ। ਕਿਸੇ ਦੇ ਬੈਂਕ ਦੇ ਵਿੱਚ ਜੇ ਦਸ ਲੱਖ ਰੁਪਇਆ ਹੋਇਆ ਤਾਂ ਵਿੱਚੋਂ ਚਾਰ ਲੱਖ ਕੱਢ ਲਵੇ, ਬਾਕੀ ਛੇ ਹੀ ਬਚ ਗਏ। ਫਿਰ ਦੋ ਲੱਖ ਕੱਢੇਗਾ, ਫਿਰ ਚਾਰ ਬਚ ਜਾਏਗਾ, ਫਿਰ ਕੱਢਦਾ ਕੱਢਦਾ ਇਹਨੂੰ ਖਤਮ ਹੋ ਜਾਏਗਾ। ਤੇ ਜਦੋਂ ਬੰਦਾ ਸੰਸਾਰ ਤੋਂ ਜਾਏਗਾ, ਜੇ ਬਚਿਆ ਹੋਇਆ ਧਨ ਉਹ ਨਾਲ ਲੈ ਕੇ ਨਹੀਂ ਜਾਏਗਾ ਬੰਦਾ। ਪਰ ਇੱਕ ਨਾਮ ਧਨ ਗੁਣਾਂ ਦਾ ਧਨ ਐਸਾ ਹੈ, ਜਿਉਂ-ਜਿਉਂ ਅਸੀਂ ਖਾਵਾਂਗੇ, ਜਿਉਂ-ਜਿਉਂ ਵਰਤਾਂਗੇ, ਵਧੀ ਜਾਏਗਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਧੋ ਜਾਏ। ਹੁਣ ਕਿਸੇ ਬੰਦੇ ਵੀ ਗੁਣ ਹੈ, ਹੁਣ ਕਿਸੇ ਬੰਦੇ ਨੂੰ ਦੋ ਸ਼ਬਦ ਆਉਂਦੇ ਨੇ ਗੁਰਬਾਣੀ ਦੇ, ਉਹ ਵਾਜੇ ਦੇ ਦੋ ਸ਼ਬਦ ਵਜਾਉਂਦਾ, ਦੂਜੇ ਨੂੰ ਵੀ ਦੋ ਸ਼ਬਦ ਆਉਂਦੇ ਨੇ। ਹੁਣ ਉਹ ਜੇ ਵਰਤਣਗੇ, ਇੱਕ ਦੂਜੇ ਨਾਲ ਵੰਡਣਗੇ, ਕਵੇ ਤੂੰ ਮੈਨੂੰ ਦੋ ਸ਼ਬਦ ਸੁਣਾ, ਮੈਂ ਤੈਨੂੰ ਦੋ ਮੈਂ ਸਿਖਾ ਦੇਣਾ। ਹੁਣ ਇੱਕ ਦੂਜੇ ਨੂੰ ਦੋ ਦੋ ਸ਼ਬਦ ਸਿਖਾਏ, ਦੋਵਾਂ ਕੀ ਹੋਇਆ, ਚਾਰ ਚਾਰ ਸ਼ਬਦ ਹੋ ਗਏ, ਘਟਿਆ ਕੁਝ ਵੀ ਨਹੀਂ। ਦੋ ਪਹਿਲਾਂ ਹੁੰਦੇ ਸੀ, ਦੋ ਹੋਰ ਆ ਗਏ, ਦੂਜੇ ਨੂੰ ਦੋ ਸਿੱਖ ਲਏ, ਚਾਰ ਹੋ ਗਏ।
ਇਸੇ ਤਰ੍ਹਾਂ ਇਹ ਗੁਣਾਂ ਦਾ ਧਨ ਐਸਾ, ਜਿੰਨਾ ਅਸੀਂ ਵੰਡਾਂਗੇ ਇਹ ਵੱਧਦਾ ਹੀ ਜਾਏਗਾ। ਕਹਿਣਗੇ ਪੂਰੇ ਪੂਰੇ ਸਤਿਗੁਰ ਦੀਆ ਦਿਖਾਏ, ਪੂਰਨ ਗੁਰੂ ਨੇ ਇਸ ਧਨ ਦੀ ਸੱਚਾਈ ਮੈਨੂੰ ਵਿਖਾ ਦਿੱਤੀ। ਆਪਣੇ ਸਤਿਗੁਰ ਕੋ ਸਦ ਬਲ ਜਾਈ, ਕਹਿੰਦੇ ਮੈਂ ਆਪਣੇ ਗੁਰੂ ਤੋਂ ਸਦਾ ਬਲਿਹਾਰ ਜਾਵਾਂ। ਬਲਿਹਾਰੀ ਗੁਰ ਆਪਣੇ ਦਿਉਹਾਰੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾਗੀ ਵਾਰ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ। ਗੁਰ ਕਿਰਪਾ ਤੇ ਹਰ ਮਨ ਵਸਾਈ, ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਇਹ ਨਾਮ ਤਾਂ ਸਾਡੇ ਹਿਰਦੇ ਵਸੇਗਾ। ਜਦੋਂ ਗੁਰੂ ਰਹਿਮਤ ਕਰਦਾ, ਬਖਸ਼ਿਸ਼ ਕਰਦਾ, ਇਨਸਾਨ ਆਪਣਾ ਪੂਰਨ ਸਮਰਪਣ ਗੁਰੂ ਅੱਗੇ ਕਰ ਦਿੰਦਾ, ਫਿਰ ਗੁਰੂ ਦੇ ਹਿਰਦੇ ਵਿੱਚ ਇਹ ਚੰਗੇ ਗੁਣ, ਇਹ ਨਾਮ ਧਨ ਵਸਾ ਦਿੰਦਾ। ਸੇ ਧਨਵੰਤ ਹਰ ਨਾਮ ਲਿਵ ਲਾਏ। ਹੁਣ ਦੁਨਿਆਵੀ ਤੌਰ 'ਤੇ ਅਸੀਂ ਕਿਸੇ ਬੰਦੇ ਕੋਲ ਬਹੁਤ ਧਨ ਹੋਵੇ, ਅਸੀਂ ਕਹਿੰਦੇ ਬੜਾ ਧਨਾਢ ਬੰਦਾ ਹੈ ਜੀ, ਬੜਾ ਅਮੀਰ ਬੰਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਉਹ ਧਨਵੰਤ ਨੇ ਹਰ ਨਾਮ ਲਿਵ ਲਾਏ, ਜਿਨ੍ਹਾਂ ਦਾ ਲਿਵ, ਜਿਨ੍ਹਾਂ ਦੀ ਸੁਰਤ ਪਰਮਾਤਮਾ ਦੇ ਚਰਨਾਂ ਜੁੜੀ ਹੋਈ, ਉਹਨਾਂ ਵਰਗਾ ਅਮੀਰ ਹੀ ਕੋਈ ਨਹੀਂ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਉਹ ਨਹੀਂ ਵੱਡਾ ਜਿਸ ਕੋਲ ਬਹੁਤਾ ਧਨ ਹੈ, ਉਹ ਤਾਂ ਧਨ ਦੀ ਵਡਿਆਈ ਹੈ, ਉਸ ਇਨਸਾਨ ਦੀ ਵਡਿਆਈ ਨਹੀਂ ਹੈ। ਜੇ ਧਨ ਚਲਾ ਜਾਵੇ ਵਡਿਆਈ ਵੀ ਚਲੀ ਜਾਂਦੀ। ਕਿਸੇ ਬੰਦੇ ਕੋਲ ਬਹੁਤ ਦੌਲਤ ਹੋਵੇ ਤੇ ਲੋਕ ਬੜਾ ਸਤਿਕਾਰ ਕਰਦੇ ਨੇ, ਤੇ ਜਦੋਂ ਦੌਲਤ ਚਲੀ ਜਾਏ ਤਾਂ ਸਤਿਕਾਰ ਦਾ ਭਾਵ ਕੀ ਹੋਏਗਾ? ਇਨਸਾਨ ਦੀ ਵਡਿਆਈ ਨਹੀਂ ਸੀ, ਉਹ ਵਡਿਆਈ ਧਨ ਦੀ ਸੀ। ਪਰ ਕਹਿਣ ਲੱਗੇ ਮੈਂ ਕਹਿੰਦਾ ਉਹ ਧਨਵੰਤ ਨੇ, ਉਹ ਧਨਾਢ ਨੇ ਜਿਨ੍ਹਾਂ ਦੇ ਕੋਲ ਪਰਮਾਤਮਾ ਨਾਮ ਧਨ ਹੈ। ਗੁਰ ਪੂਰੈ ਹਰ ਧਨ ਪ੍ਰਗਾਸਿਆ, ਗੁਰੂ ਦੀ ਕਿਰਪਾ ਦੇ ਨਾਲ, ਪੂਰਨ ਗੁਰੂ ਦੀ ਰਹਿਮਤ ਦੇ ਨਾਲ ਇਸ ਧਨ ਦਾ ਪ੍ਰਕਾਸ਼ ਹੁੰਦਾ, ਸਮਝ ਆਉਂਦੀ ਹੈ, ਗਿਆਨ ਹੁੰਦਾ ਹੈ। ਹਰ ਕਿਰਪਾ ਤੇ ਵਸੈ ਮਨ ਆਏ, ਤੇ ਰੱਬ ਦੀ ਕਿਰਪਾ ਨਾਲ ਨਾਮ ਧਨ ਸਾਡੇ ਹਿਰਦੇ ਵਸ ਜਾਂਦਾ ਹੈ। ਫਿਰ ਸਾਡੇ ਅੰਦਰ ਚੰਗੇ ਗੁਣ ਵਸ ਜਾਂਦੇ ਨੇ। ਜਿੱਥੇ ਸੱਤ ਸੰਤੋਖ ਧਰਮ ਧੀਰਜ ਆ ਜਾਂਦਾ, ਜਿੱਥੇ ਭਰੇ ਹੋਏ ਨਾ ਕਾਮ ਕ੍ਰੋਧ ਲੋਭ ਹੰਕਾਰ ਭਰਿਆ, ਉੱਥੇ ਚੰਗੇ ਗੁਣ ਆ ਜਾਣਗੇ। ਰਹਾਉ ਅਵਗੁਣ ਕਾਟ ਗੁਣ ਹਿਰਦੈ ਸਮਾਏ, ਪੂਰੇ ਗੁਰ ਕੈ ਸਹਿਜ ਸੁਭਾਏ। ਕਹਿੰਦੇ ਪੂਰਨ ਗੁਰੂ ਦੀ ਕਿਰਪਾ ਦੇ ਨਾਲ ਹੁਣ ਜ਼ਿੰਦਗੀ ਸਹਿਜ ਆ ਗਈ। ਜਦੋਂ ਟਿਕਾ ਜਾਏ, ਅੰਦਰ ਪਰਮਾਤਮਾ ਪ੍ਰੇਮ ਪੈਦਾ ਹੋ ਜਾਏ, ਤੇ ਫਿਰ ਉਹ ਮਨੁੱਖ ਆਪਣੇ ਅੰਦਰ ਦੇ ਔਗੁਣ ਕੱਢ ਦਿੰਦਾ।
ਅਵਗੁਣ ਕਾਟ ਗੁਰ ਦੇ ਸਮਾਏ। ਸਾਡੇ ਘਰ ਵਿੱਚ ਫਾਲਤੂ ਸਮਾਨ ਪਿਆ ਹੋਵੇ ਜੋ ਕਿਸੇ ਕੰਮ ਨਹੀਂ ਆਉਣਾ, ਤੇ ਜਦੋਂ ਗੁਰੂ ਦੀ ਮੱਤ ਆ ਗਈ ਫਿਰ ਬੰਦਾ ਚੁੱਕੇ ਕਹਿੰਦਾ ਸੱਟੋ ਬਾਹਰ ਇਸ ਨੂੰ, ਐਵੇਂ ਵਿਅਰਥ ਇਕੱਠਾ ਕੀਤਾ ਹੋਇਆ, ਚੰਗੀਆਂ ਚੀਜ਼ਾਂ ਲਿਆਈਏ। ਹੁਣ ਵਿਅਰਥ ਕੀ ਹੈ ਕਿ ਕਿਸੇ ਨੇ ਘਰ ਵਿੱਚ ਗੰਦੇ ਮੰਦੇ ਮੈਗਜ਼ੀਨ ਰੱਖੇ ਹੋਏ ਨੇ, ਕੋਈ ਨਾਵਲ ਰੱਖੇ ਹੋਏ ਨੇ, ਕੋਈ ਹੋਰ ਕਹਾਣੀਆਂ ਦੀ ਕਿਤਾਬਾਂ ਲਿਖੀਆਂ ਹੋਈਆਂ ਜੋ ਜ਼ਿੰਦਗੀ ਸੁਧਾਰ ਨਹੀਂ ਸਕਦੀ। ਜਦੋਂ ਸਮਝ ਆ ਗਈ ਕਹਿੰਦਾ ਬਾਹਰ ਕੱਢੋ, ਇੱਥੇ ਚੰਗੀਆਂ ਪੋਥੀਆਂ ਲਿਆ ਕੇ ਰੱਖੀਏ, ਚੰਗਾ ਲਿਟਰੇਚਰ ਲਿਆ ਕੇ ਰੱਖੀਏ, ਚੰਗਾ ਸਾਹਿਤ ਲਿਆ ਕੇ ਰੱਖੀਏ, ਆਪਣੇ ਅੰਦਰ ਦੇ ਔਗੁਣ ਕੱਢੀਏ ਬਾਹਰ ਤੇ ਗੁਣ ਵਸਾ ਲਈਏ। ਪੂਰੇ ਗੁਰ ਕੇ ਸਾਚੀ ਬਾਣੀ, ਕਹਿੰਦੇ ਪੂਰਨ ਗੁਰ ਦੀ ਜਿਹੜੀ ਬਾਣੀ ਹੈ, ਸੁਖ ਮਨ ਅੰਤਰ ਸਹਿਜ ਸਮਾਣੀ। ਤੁਸੀਂ ਕਦੇ ਤਰਜਮਾ ਕਰ ਲੈਣਾ, ਕਦੇ ਇਹ ਪ੍ਰੈਕਟਿਸ ਕਰਕੇ ਵੇਖਣਾ। ਤੁਸੀਂ ਕਿਤੇ ਉਹ ਗਾਣਾ ਸੁਣ ਰਹੇ ਹੋ, ਦੋ ਗਾਣੇ ਤਿੰਨ ਗਾਣੇ ਸੁਣ ਰਹੇ ਹੋ ਨਾ, ਚੱਲ ਰਹੇ ਨੇ ਗੱਡੀ ਚੱਲ ਰਹੇ ਨੇ ਗਾਣੇ, ਜਾਂ ਕਿਤੇ ਘਰ ਵਿੱਚ ਕੋਈ ਮੋਬਾਈਲ 'ਤੇ ਗਾਣੇ ਸੁਣ ਰਹੇ, ਜਦੋਂ ਉਹਨੂੰ ਬੰਦ ਕਰਕੇ ਸ਼ਬਦ ਲਾਓਗੇ ਤੁਹਾਡੇ ਮਨ ਨੂੰ ਟਿਕਾ ਆ ਜਾਏਗਾ। ਗੰਦੇ ਮੰਦੇ ਗਾਣੇ ਸੁਣ ਕੇ ਟਿਕਾ ਨਹੀਂ ਆਏਗਾ। ਕਹਿੰਦੇ ਪੂਰੇ ਗੁਰੂ ਦੀ ਬਾਣੀ ਐਸੀ ਕਿ ਸੁਖ ਮਨ ਅੰਤਰ, ਸਾਡੇ ਮਨ ਵਿੱਚ ਸੁੱਖ ਲੈ ਕੇ ਆਉਂਦੀ ਹੈ, ਸਹਿਜ ਸਮਾਣੀ, ਅੰਦਰ ਸਾਡੇ ਟਿਕਾ ਲੈ ਕੇ ਆਉਂਦੀ ਹੈ। ਏਕ ਅਚਰਜ ਜਨ ਦੇਖੋ ਭਾਈ, ਕਹਿੰਦੇ ਭਾਈ ਵੇਖੋ, ਇੱਕ ਹੈਰਾਨ ਕਰਨ ਵਾਲੀ ਗੱਲ ਵੇਖੋ, ਦੁਬਿਧਾ ਮਾਰ ਹਰ ਮਨ ਵਸਾਈ। ਗੁਰੂ ਨੇ ਮੇਰੇ ਅੰਦਰ ਦੁਬਿਧਾ ਸੀ ਨਾ, ਦੁਬਿਧਾ ਦੁਚਿੱਤਾਪਨ, ਦੋ ਰਸਤੇ, ਇਹ ਕੰਮ ਕਰਾਂ ਜਾਂ ਨਾ ਕਰਾਂ, ਗੁਰਦੁਆਰੇ ਜਾਵਾਂ ਨਾ ਜਾਵਾਂ, ਅੱਜ ਇਸ਼ਨਾਨ ਕਰਾਂ ਨਾ ਕਰਾਂ, ਅੰਮ੍ਰਿਤ ਛਕਾਂ ਨਾ ਛਕਾਂ, ਇਹ ਦੁਬਿਧਾ ਬੰਦਾ ਜਿਹੜਾ ਪਿਆ ਕਦੇ ਸਹੀ ਫੈਸਲਾ ਨਹੀਂ ਕਰ ਸਕਦਾ। ਉਹ ਸਾਰੀ ਜ਼ਿੰਦਗੀ ਇਹੀ ਸੋਚਦਾ, ਆਹ ਕੰਮ ਹੋ ਜਾਏ ਫਿਰ ਅੰਮ੍ਰਿਤ ਛਕ ਲਵਾਂਗਾ, ਆਹ ਕੰਮ ਹੋ ਜਾਏ ਫਿਰ ਆਹ ਕਰ ਲਵਾਂਗਾ। ਤੇ ਇਸ ਤਰ੍ਹਾਂ ਸੋਚੇ ਤੋਂ ਸੱਚ ਰੈਣ ਬਿਹਾਨੀ, ਜ਼ਿੰਦਗੀ ਖਤਮ ਹੋ ਜਾਂਦੀ ਹੈ, ਚੜ੍ਹਾਈ ਕਰ ਜਾਂਦਾ। ਪਰ ਕਹਿਣ ਲੱਗੇ ਹੁਣ ਗੁਰੂ ਨੇ ਕਿ ਵੇਖੋ ਕਿਰਪਾ ਕੈਸੀ ਕੀਤੀ, ਅੰਦਰ ਦੁਬਿਧਾ ਮਾਰ ਦਿੱਤੀ। ਇਹ ਦੁਬਿਧਾ ਜਦੋਂ ਮਰ ਗਈ, ਹਰ ਮਨ ਵਸਾਈ, ਤੇ ਰੱਬ ਦਾ ਨਾਮ ਹਿਰਦੇ ਵਸ ਗਿਆ। ਨਾਮ ਅਮੋਲਕ ਨਾ ਪਾਇਆ ਜਾਏ। ਕਹਿੰਦੇ ਪਰਮਾਤਮਾ ਦਾ ਨਾਮ ਬੜਾ ਕੀਮਤੀ ਹੈ, ਕੋਈ ਪੈਸੇ ਦੇ ਕੇ ਖਰੀਦ ਨਹੀਂ ਸਕਦਾ ਨਾਮ। ਕੋਈ ਪੈਸੇ ਦੇ ਕੇ ਮੈਂ ਨਾਮ ਖਰੀਦ ਲਵਾਂ, ਗੁਣ ਖਰੀਦ ਲਵਾਂਗਾ। ਤੁਸੀਂ ਪੈਸੇ ਨਾਲ ਦੁਨਿਆਵੀ ਚੀਜ਼ਾਂ ਖਰੀਦ ਸਕਦੇ ਹੋ। ਅੱਜ ਜਦੋਂ ਭਾਈ ਡੱਲਾ ਆਉਂਦਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਬੜੀਆਂ ਭੇਟਾਵਾਂ ਲਿਆ ਕੇ ਰੱਖਦਾ। ਤੇ ਜਦੋਂ ਕਿਹਾ ਮਹਾਰਾਜ ਮੈਨੂੰ ਆਪਣੇ ਨੇੜੇ ਪੀੜ੍ਹੀ ਜਿੰਨੀ ਥਾਂ ਦੇ ਦਿਓ, ਤੇ ਸਾਹਿਬ ਨੇ ਦੁਨਿਆਵੀ ਚੀਜ਼ਾਂ ਦਿੱਤੀਆਂ ਨੇ, ਇਹਦੇ ਬਦਲੇ ਤੈਨੂੰ ਦੁਨਿਆਵੀ ਚੀਜ਼ਾਂ ਹੀ ਮਿਲਣਗੀਆਂ, ਪਰ ਜੇ ਨਾਮ ਚਾਹੀਦਾ ਤੈਨੂੰ, ਤੈਨੂੰ ਆਪਣਾ ਮਨ ਦੇਣਾ ਪਵੇਗਾ। ਫਿਰ ਪੀੜ੍ਹੀ ਜਿੰਨੀ ਥਾਂ ਨਹੀਂ, ਮੇਰਾ ਘਰ ਹੀ ਤੇਰਾ ਘਰ ਬਣ ਜਾਏਗਾ। ਫਿਰ ਉਸ ਭਾਈ ਡੱਲੇ ਨੇ ਅੰਮ੍ਰਿਤ ਛਕਿਆ, ਡੱਲਾ ਸਿੰਘ ਬਣਿਆ ਤੇ ਗੁਰੂ ਨੇ ਸਿੰਘ ਸਜਾਇਆ ਉਸ ਨੂੰ। ਕਹਿਣ ਲੱਗੇ ਇਹ ਨਾਮ ਅਮੋਲਕ ਹੈ, ਕੋਈ ਧਨ ਨਾਲ ਮਿਲੇਗਾ ਨਹੀਂ। ਗੁਰ ਪ੍ਰਸਾਦ ਵਸੈ ਮਨ ਆਏ, ਗੁਰੂ ਦੀ ਕਿਰਪਾ ਦੇ ਨਾਲ ਇਹ ਨਾਮ ਸਾਡੇ ਹਿਰਦੇ ਵਸਦਾ ਹੈ। ਸਭ ਮਹਿ ਵਸੈ ਪ੍ਰਭ ਏਕੋ ਸੋਏ, ਜਿਸ ਦੇ ਨਾਮ ਹਿਰਦੇ ਵਸ ਗਿਆ।
ਹੁਣ ਸਾਨੂੰ ਕੀ ਪਤਾ ਲੱਗੇਗਾ ਭਾਈ ਨਾਮ ਵਸ ਗਿਆ? ਇੱਕ ਬੰਦੇ ਨੂੰ ਰੋਗ ਲੱਗਾ ਹੋਵੇ, ਦਵਾਈ ਖਾਂਦਾ, ਠੀਕ ਮਹਿਸੂਸ ਕਰਦਾ, ਠੀਕ ਹੋ ਗਿਆ। ਹੁਣ ਬੰਦੇ ਅੰਦਰ ਨਾਮ ਵਸ ਗਿਆ, ਪਤਾ ਕੀ ਲੱਗੇਗਾ ਬੰਦੇ ਨੂੰ? ਕਹਿੰਦੇ ਉਹਦੇ ਨਿਸ਼ਾਨੀਆਂ ਨੇ ਕੁਝ। ਉਹ ਨਿਸ਼ਾਨੀ ਇਹ ਹੈ ਕਿ ਉਹਨੂੰ ਸਾਰਾ ਵੀ ਰੱਬ ਦਿਸੇਗਾ, ਉਹਨੂੰ ਕੋਈ ਦੁਸ਼ਮਣ ਨਹੀਂ ਦਿਸੇਗਾ ਵੀ ਇਹ ਨਹੀਂ ਇੱਕ ਕੋਲ ਬੈਠ ਕੇ ਦੂਜੀ ਚੁਗਲੀ ਕਰੀ ਜਾਏਗਾ, ਇੱਕ ਕੋਲ ਬੈਠ ਕੇ ਦੂਜੇ ਵਿਗਾੜੀ ਜਾਏਗਾ। ਜਦੋਂ ਇਹ ਅਵਸਥਾ ਬਣ ਗਈ ਨਾ, ਬੰਦਾ ਕਿਸੇ ਬਾਰੇ ਮਾੜਾ ਸੋਚਣਾ ਬੰਦ ਕਰ ਗਿਆ, ਸਮਝ ਲੈਣਾ ਉਹਦੇ ਹਿਰਦੇ ਰੱਬ ਦਾ ਨਾਮ ਵਸ ਗਿਆ। ਤੇ ਜੇ ਮਾੜਾ ਸੋਚੀ ਜਾ ਰਿਹਾ, ਗੁਰਦੁਆਰੇ ਵੀ ਆ ਰਿਹਾ, ਬਾਣੀ ਪੜ੍ਹ ਰਿਹਾ, ਹਾਲਾ ਨਾਮ ਹਿਰਦੇ ਵਸਿਆ ਨਹੀਂ, ਹਾਲੇ ਰੋਗੀ ਹੈ। ਕਹਿੰਦੇ ਸਭ ਮਹਿ ਵਸੈ ਪ੍ਰਭ ਏਕੋ ਸੋਏ, ਉਹਨੂੰ ਸਾਰਿਆਂ ਵਿੱਚ ਪਰਮਾਤਮਾ ਦਿਸੇਗਾ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਫਿਰ ਭਾਈ ਕਨ੍ਹਈਆ ਵਾਲੀ ਬਿਰਤੀ ਬਣ ਜਾਂਦੀ ਹੈ, ਫਿਰ ਦੁਸ਼ਮਣਾਂ ਵਿੱਚ ਵੀ ਗੁਰੂ ਦਿਸਦਾ। ਤੇ ਸਹਿਜ ਕਹਿੰਦਾ ਗੁਰਮਤੇ ਘਟ ਪ੍ਰਗਟ ਹੋਏ, ਇਹ ਗੁਰੂ ਦੀ ਮੱਤ ਤੁਰੇਗਾ, ਤੇਰੇ ਹਿਰਦੇ ਰੱਬ ਦਾ ਨਾਮ ਵਸੇਗਾ। ਸਹਿਜੇ ਜਿਨ ਪ੍ਰਭ ਜਾਣ ਪਛਾਨਿਆ, ਇਸ ਸਹਿਜ ਅਵਸਥਾ ਵਿੱਚ ਟਿਕ ਕੇ ਜਿਸ ਮਨੁੱਖ ਨੇ ਉਸ ਪਰਮਾਤਮਾ ਨਾਲ ਸਾਂਝ ਪਾ ਲਈ, ਉਸ ਦਾ ਗਿਆਨ ਹਾਸਲ ਕਰ ਲਿਆ। ਨਾਨਕ ਨਾਮ ਮਿਲੈ ਮਨ ਮਾਨਿਆ, ਕਹਿੰਦੇ ਹੇ ਨਾਨਕਾ, ਉਸ ਨੂੰ ਪਰਮਾਤਮਾ ਨਾਮ ਦੀ ਪ੍ਰਾਪਤੀ ਹੋ ਗਈ, ਉਹਦਾ ਫਿਰ ਮਨ ਮੰਨ ਜਾਂਦਾ ਗੁਰੂ ਦੀ ਗੱਲ ਨੂੰ। ਸਾਡਾ ਮਨ ਮੰਨਦਾ ਨਹੀਂ, ਤੇ ਜਿਹੜਾ ਮੰਨ ਜਾਂਦਾ ਫਿਰ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕੋਈ ਉਸ ਮਨੁੱਖ ਜਿਸਨੇ ਮੰਨ ਲਿਆ ਪਰਮਾਤਮਾ ਦਾ ਨਾਮ ਨੂੰ, ਉਹਦੀ ਅਵਸਥਾ ਇੰਨੀ ਉੱਚੀ ਹੋ ਜਾਏਗੀ, ਇੰਨੀ ਸੋਹਣੀ ਹੋ ਜਾਏਗੀ ਕਿ ਭਾਵੇਂ ਲੋਕ ਸ਼ੱਕ ਕਰਨਗੇ ਭਾਈ ਅਸੀਂ ਮੰਨਦੇ ਨਹੀਂ, ਕੋਈ ਬੋਲੀ ਜਾਏਗਾ, ਪਰ ਕਹਿੰਦਾ ਕਿ ਉਹ ਜੇ ਕੋ ਕਹੈ ਪਿੱਛੇ ਪਛਤਾਏ, ਆਖਿਰ ਪਛਤਾਣਾ ਪਵੇਗਾ। ਸਤਿਗੁਰ ਕਿਰਪਾ ਕਰਨ ਸਾਡਾ ਵੀ ਮਨ ਮੰਨ ਜਾਏ। ਆ ਸੰਗਤ ਕਰਨ ਦਾ, ਬਾਣੀ ਪੜ੍ਹਨ ਦਾ, ਗੁਰਦੁਆਰੇ ਆਉਣ ਦਾ ਇੱਕੋ ਇੱਕ ਮਕਸਦ ਹੁੰਦਾ ਹੈ, ਜਿਹੜਾ ਸਾਡਾ ਮਨ ਅਮੋੜ ਹੈ ਨਾ, ਸਾਡਾ ਮਨ ਨਹੀਂ ਸੁਣਦਾ ਗੁਰੂ ਦੀ ਗੱਲ। ਜਦੋਂ ਮੰਨ ਗਿਆ ਗੁਰੂ ਦੀ ਗੱਲ ਨੂੰ, ਵਾਕਈ ਜੋ ਗੁਰੂ ਨੇ ਮੈਨੂੰ ਕਿਹਾ ਹੋਇਆ ਮੇਰੇ ਭਲੇ ਵਾਸਤੇ ਹੈ, ਤਾਂ ਫਿਰ ਜੀਵਨ ਸਫਲ ਹੋ ਜਾਏਗਾ। ਜਦ ਤੱਕ ਮੰਨੇਗਾ ਨਹੀਂ, ਗੱਲ ਬਣੇਗੀ ਨਹੀਂ। ਸਤਿਗੁਰ ਕਿਰਪਾ ਕਰਨ ਅਸੀਂ ਵੀ ਮੰਨ ਜਾਈਏ ਕਿ।